ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸਮਰ ਤੇ ਅੱਜ ਆਪਾਂ ਇੱਕ ਵਾਰ ਫੇਰ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਆਪਾਂ ਵੀਡੀਓ ਨੂੰ ਸ਼ੁਰੂ ਕਰੀਏ ਤਾਂ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਹੋਰਾਂ ਤੱਕ ਵੀ ਪਹੁੰਚ ਸਕੇ। ਤਾਂ ਲਾਈਕ ਤੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਵੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਤਾਂ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਫਰੂਟ ਕਲਰ ਬਾਰੇ, ਜਿਹੜਾ ਕਿ ਜਿਹਨੂੰ ਆਪਾਂ ਜੈਲ ਕਲਰ ਵੀ ਕਹਿੰਦੇ ਆ। ਇਹਦੇ ਵਿੱਚ ਆਪਣੇ ਕੋਲੇ ਕਾਫੀ ਕੰਪਨੀਆਂ ਦੇ ਕਲਰ ਆਉਂਦੇ ਆ, ਜਿਸ ਤਰ੍ਹਾਂ ਕਿ ਆਪਣਾ ਬਿਊਟੀ ਬਲੈਕ ਆ ਗਿਆ, ਅਰਬਨ ਮੈਕ ਆ ਗਿਆ, ਇਸ ਤੋਂ ਬਾਅਦ ਮਿਜ਼ ਕਲਰ ਆ ਗਿਆ, ਹੋਰ ਵੀ ਆਪਣੇ ਕੋਲੇ ਕਾਫੀ ਪ੍ਰਕਾਰ ਦੇ ਕਲਰ ਆਉਂਦੇ ਆ। ਆ ਤੁਸੀਂ ਦੇਖ ਹੀ ਰਹੇ ਹੋ, ਇਸ ਤਰ੍ਹਾਂ ਦੀ ਇਹ ਪੈਕਿੰਗ ਦੇ ਵਿੱਚ ਜਿਹੜਾ ਕਿ ਆਪਣੇ ਕੋਲੇ ਆਉਂਦਾ ਹੈ। ਕੰਪਨੀਆਂ ਅਲੱਗ-ਅਲੱਗ ਨੇ ਔਰ ਇਹਨਾਂ ਦੇ ਉੱਪਰ ਜੋ ਵੀ ਹੈ ਤੁਸੀਂ ਦੇਖੋਗੇ, ਇਹਨਾਂ ਨੇ ਲਿਖਿਆ ਹੁੰਦਾ ਸਾਰਾ ਕੁਝ ਵੀ ਆਪਾਂ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਜਿਸ ਤਰ੍ਹਾਂ ਤੁਸੀਂ ਦੇਖੋ ਕਿ ਅਮੋਨੀਆ ਫ੍ਰੀ ਹੈ, ਠੀਕ ਹੈ ਜੀ। ਇਹਨਾਂ ਨੇ ਟਾਈਮਿੰਗ ਵੀ ਦਿੱਤੀ ਹੋਈ ਹੈ ਵੀ ਯਾਨੀ ਕਿ 10 ਮਿੰਟ ਤੱਕ ਆਪਾਂ ਇਹਨੂੰ ਲਾ ਕੇ ਰੱਖ ਸਕਦੇ ਹਾਂ। ਪਰ ਜਿਹੜਾ ਇਹਨਾਂ ਨੇ 10 ਮਿੰਟ ਦਾ ਟਾਈਮ ਦਿੱਤਾ ਹੈ, ਇਸ ਗੱਲ ਨੂੰ ਆਪਾਂ ਜ਼ਰੂਰ ਧਿਆਨ ਰੱਖਣਾ, ਇਹ ਇਹਨਾਂ ਨੇ ਮੈਕਸੀਮਮ ਟਾਈਮ ਦਿੱਤਾ ਹੈ, ਕਿਉਂਕਿ ਇਹਦੇ ਵਿੱਚ ਆਪਾਂ ਦੇ ਹੇਅਰ ਕਿਸੇ ਦੇ ਛੋਟੇ ਵੀ ਹੁੰਦੇ ਆ, ਕਿਸੇ ਦੇ ਵੱਡੇ ਵੀ ਹੈ, ਤਾਂ ਉਹ ਟਾਈਮਿੰਗ ਆਪਾਂ ਆਪਣੇ ਆਪ ਸੈੱਟ ਕਰਨੀ ਹੈ ਵੀ ਆਪਾਂ ਇੱਕ ਅੱਧੀ ਵਾਰੀ ਲਾ ਕੇ ਆਪਾਂ ਇਸ ਨੂੰ ਦੇਖ ਸਕਦੇ ਹਾਂ। ਅਗਰ ਆਪਾਂ 10 ਮਿੰਟ ਲਈ ਵੀ ਯੂਜ਼ ਕਰਦੇ ਹਾਂ ਤਾਂ ਕਈ ਵਾਰੀ ਕਲਰ ਵੱਧ ਚੜ੍ਹ ਜਾਂਦਾ ਹੈ, ਤਾਂ ਆਪਾਂ ਉਸ ਦਾ ਸਮਾਂ ਘਟਾ ਸਕਦੇ ਹਾਂ, ਆਪਾਂ ਉਹਨੂੰ ਥੋੜ੍ਹੇ ਸਮੇਂ ਲਈ ਲਾ ਸਕਦੇ ਹਾਂ। ਅਗਰ ਜੇ ਕਿਸੇ ਦੇ 10 ਮਿੰਟ ਲਈ ਘੱਟ ਚੜ੍ਹਦਾ ਤਾਂ ਆਪਾਂ 1-2 ਮਿੰਟ ਦਾ ਸਮਾਂ ਵਧਾ ਵੀ ਸਕਦੇ ਹਾਂ, ਕਿਉਂਕਿ ਉਹ ਆਪਣੇ ਯੂਜ਼ ਕਰਨ ਤੇ ਜਾਂ ਲਾਉਣ ਤੇ ਡਿਪੈਂਡ ਕਰਦਾ ਵੀ ਆਪਾਂ ਇਹਨੂੰ ਕਿੰਨਾ ਚਿਰ ਲਾ ਕੇ ਰੱਖਦੇ ਹਾਂ ਔਰ ਕਿਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰਨਾ ਹੈ। ਬਾਕੀ ਜਿਹੜੀ ਇਹਦੀ ਪੈਕਿੰਗ ਵਗੈਰਾ ਤੁਹਾਨੂੰ ਦਿਖਾ ਹੀ ਦਿੱਤੀ ਹੈ ਵੀ ਵੈਸੇ ਪੈਕਿੰਗਾਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ। ਜਿਹੜੀ ਮੇਨ ਪੈਕਿੰਗ ਹੈ ਉਹ ਇਸ ਤਰ੍ਹਾਂ ਦੀ ਆਉਂਦੀ ਹੈ ਲਗਭਗ ਕਲਰਾਂ ਦੀ। ਆਹ ਦੇਖੋ ਤੁਸੀਂ, ਜੈਲ ਕਲਰ ਦੇ ਵਿੱਚ ਇਹ ਆਉਂਦਾ ਹੈ। ਇਹਨਾਂ ਨੇ ਨੰਬਰ ਇਹਦੇ ਉੱਪਰ ਅਲੱਗ-ਅਲੱਗ ਲਿਖੇ ਹੁੰਦੇ ਆ, A ਔਰ B। ਬਸ ਤਰੀਕਾ ਲਾਉਣ ਦਾ ਵੀ ਸੇਮ ਹੀ ਹੈ ਵੀ ਇਹਨੂੰ ਵੀ ਤੁਸੀਂ ਲੋੜ ਮੁਤਾਬਕ ਪਹਿਲਾਂ A number ਦਾ ਚਮਚਾ ਜਾਂ ਅੱਧਾ ਚਮਚਾ, ਜਿੰਨਾ ਵੀ ਤੁਸੀਂ ਲਾਉਣਾ, 2 ਚਮਚ ਪਾ ਸਕਦੇ ਆ, ਉਸ ਤੋਂ ਬਾਅਦ B। ਬਸ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਵੀ ਅਗਰ ਆਪਾਂ ਜਿਹੜਾ ਇਹਦਾ ਕੈਪ ਹੈ, ਜਿਹੜਾ ਆਪਾਂ ਇਸ ਤੋਂ ਲਾਇਆ, ਤਾਂ ਉਹ ਕੋਸ਼ਿਸ਼ ਇਹ ਕਰਨੀ ਹੈ ਵੀ ਆਪਾਂ ਇਸ ਉੱਪਰ ਹੀ ਲਾ ਕੇ ਰੱਖਣਾ ਹੈ, ਤਾਂ ਕਿ ਕਈ ਵਾਰੀ ਜਦੋਂ ਆਪਣਾ ਕੈਪ ਚੇਂਜ ਹੋ ਜਾਂਦਾ ਹੈ ਤਾਂ ਫਿਰ ਥੋੜ੍ਹਾ ਜਿਹਾ ਕਲਰ ਹੈ ਜਿਹੜਾ ਉਹ ਬਲੈਕ ਹੋ ਜਾਂਦਾ। ਇਸ ਕਰਕੇ ਆਪਾਂ ਕੈਪ ਦਾ ਜ਼ਰੂਰ ਧਿਆਨ ਰੱਖਣਾ ਵੀ ਆਪਣਾ ਜਿਹੜਾ ਕੈਪ ਹੈ ਉਹ ਮਤਲਬ ਇੱਕ ਦੂਜੇ ਦੇ ਉੱਪਰ ਚੇਂਜ ਨਾ ਹੋਵੇ। ਬਸ ਹੋਰ ਇਹਦੇ ਵਿੱਚ ਇਹੀ ਹੈ ਵੀ ਤੁਸੀਂ ਦੇਖ ਹੀ ਰਹੇ ਹੋ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਕੰਪਨੀ ਕਾਫੀ ਆਉਂਦੀਆਂ ਨੇ ਆਪਣਾ। ਬਾਕੀ ਆ ਇਹਨਾਂ ਨੇ ਸਾਰਾ ਕੁਝ ਇਹਦੇ ਉੱਪਰ ਲਿਖਿਆ ਵੀ ਹੋਇਆ ਹੈ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਟੱਡੀ ਕਰ ਸਕਦੇ ਆ, ਪੜ੍ਹ ਸਕਦੇ ਆ।
ਆ ਦੇਖੋ ਤੁਸੀਂ, ISO ਤੋਂ ਮਾਨਤਾ ਪ੍ਰਾਪਤ ਹੈ, ਠੀਕ ਹੈ ਜੀ। ਤਾਂ ਜਿਹੜੇ ਕਿਸੇ ਨੂੰ ਵੀ ਇਨਫੈਕਸ਼ਨ ਵਗੈਰਾ ਕਰਦਾ ਹੈ, ਉਹ ਪਹਿਲਾਂ ਆਪਾਂ ਇੱਕ ਸਾਈਡ ਤੇ ਕੰਨ ਵਗੈਰਾ ਤੇ ਲਾ ਕੇ ਸਾਈਡ ਤੇ ਦੇਖ ਸਕਦੇ ਹਾਂ, ਚੈੱਕ ਕਰ ਸਕਦੇ ਹਾਂ, ਠੀਕ ਹੈ ਜੀ। ਨੰਬਰ ਲਿਖੇ ਹੋਏ, ਜਿਸ ਤਰ੍ਹਾਂ ਨਾਟ ਅਲਰਜੀ ਨੰਬਰ 1 ਤੇ ਲਿਖਿਆ ਵੀ ਆਪਾਂ ਨੂੰ ਅਲਰਜੀ ਵਗੈਰਾ ਨਹੀਂ ਕਰਦਾ। ਮੋਸਟਲੀ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਕਲਰ ਕੋਈ ਕਰਦਾ ਆ ਰਿਹਾ ਤਾਂ ਹੋ ਸਕਦਾ, ਅਦਰਵਾਈਜ਼ ਬਹੁਤ ਘੱਟ ਚਾਂਸ ਨੇ, ਠੀਕ ਹੈ ਜੀ। ਇਹਦੇ ਵਿੱਚ ਇਹਨਾਂ ਲਿਖਿਆ "Do not harm the hair", ਵੀ ਯਾਨੀ ਕਿ ਚੜ੍ਹਦਾ ਨਹੀਂ ਹੈ। Do not fade colour, colour fade ਨਹੀਂ ਕਰਦਾ, ਠੀਕ ਹੈ। Do not dry skin the head, ਵੀ ਯਾਨੀ ਕਿ ਆਪਣੇ ਹੈੱਡ ਵਗੈਰਾ ਤੇ ਇਹ ਨਹੀਂ ਚੜ੍ਹਦਾ। ਤਰ੍ਹਾਂ ਤੁਹਾਨੂੰ ਦੱਸ ਹੀ ਰਹੇ ਸੀ ਵੀ ਆਪਣੇ ਕੋਲੇ ਯਾਨੀ ਕਿ ਕਾਫੀ ਕੰਪਨੀਆਂ ਦੇ ਆਉਂਦੇ ਨੇ ਕਲਰ। ਆਪਣੇ ਕੋਲੇ ਇਹ ਲਗਭਗ 15-20 ਪ੍ਰਕਾਰ ਤੋਂ ਪਲੱਸ ਕੰਪਨੀਆਂ ਦੇ ਆਉਂਦੇ ਆ। ਔਰ ਆਹ ਦੇਖੋ, ਜਿਸ ਤਰ੍ਹਾਂ ਆਪਾਂ ਇੱਕ ਕੰਪਨੀ ਦੀ ਗੱਲ ਕਰਦੇ ਤਾਂ ਇਹਦੇ ਵਿੱਚ ਹੋਰ ਵੀ ਪੈਕਿੰਗਾਂ, ਜਿਸ ਤਰ੍ਹਾਂ ਇਹ ਪੈਕਿੰਗ ਆ ਗਈ, ਇਹਦੇ ਵਿੱਚ ਹੀ ਟੀਆ ਟਰੀ ਵੀ ਯਾਨੀ ਕਿ ਇਹਦੇ ਵਿੱਚ ਵੀ ਆਉਂਦਾ ਹੈ। ਇਸ ਤੋਂ ਬਾਅਦ ਇੱਕ ਇਹਦੀ ਇਹ ਪੈਕਿੰਗ ਆ ਗਈ ਜਿਹੜੀ ਤੁਸੀਂ ਦੇਖ ਰਹੇ ਹੋ ਲਿਵੰਡਰ, ਇਸ ਕਲਰ ਦੇ ਵਿੱਚ ਵੀ ਇਹ ਆਉਂਦਾ ਹੈ। ਇਸ ਦੀ ਜਿਹੜੀ ਪੈਕਿੰਗ ਹੈ ਉਹ ਥੋੜ੍ਹੀ ਜਿਹੀ ਇਹਦੇ ਨਾਲੋਂ ਚੇਂਜ ਹੈ, ਵੱਖਰੀ ਹੋਊਗੀ। ਆ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਜੀ। ਜਿਹੜੀ ਆ ਪੈਕਿੰਗ ਆ ਰਹੀ ਸੀ ਇਹਦੇ ਨਾਲੋਂ ਕੰਪਨੀ ਸੇਮ ਹੈ, ਪੈਕਿੰਗ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ, ਠੀਕ ਹੈ ਜੀ। ਇਸ ਚੀਜ਼ ਦਾ ਵੀ ਜ਼ਰੂਰ ਆ ਕਿਉਂਕਿ ਕੰਪਨੀਆਂ ਨੇ ਅਲੱਗ-ਅਲੱਗ ਆਪਣੇ ਹਿਸਾਬ ਨਾਲ ਯਾਨੀ ਕਿ ਪੈਕਿੰਗ ਕੀਤੀ ਹੁੰਦੀ ਹੈ ਔਰ ਇਸੇ ਕਰਕੇ ਵੀ ਅਲੱਗ-ਅਲੱਗ ਕੰਪਨੀਆਂ ਦਾ ਜਿਹੜਾ ਹੈਗਾ ਪ੍ਰਾਈਸ ਵੀ ਅਲੱਗ-ਅਲੱਗ ਹੁੰਦਾ ਹੈ, ਠੀਕ ਹੈ। ਜਿਸ ਤਰ੍ਹਾਂ ਆਪਣੇ ਕੋਲੇ ਜੇ ਆਪਾਂ ਪ੍ਰਾਈਸ ਦੀ ਗੱਲ ਕਰਦੇ ਹਾਂ ਤਾਂ ਇਹ ਆਪਣੇ ਕੋਲੇ ਜਿਹੜਾ ਕਲਰ ਆਮ ਹੈ 299, ਯਾਨੀ ਕਿ ਲਗਭਗ 90, 300 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਬਾਕੀ MRP ਸਾਰਿਆਂ ਦੇ ਅਲੱਗ-ਅਲੱਗ ਨੇ ਔਰ ਪ੍ਰਾਈਸ ਵੀ ਸਾਰਿਆਂ ਦੇ ਅਲੱਗ-ਅਲੱਗ ਨੇ।